ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਕਿਸਾਨ ਭਰਾਵੋ, ਨੌਜਵਾਨ ਸਾਥੀਓ, ਜੁਝਾਰੂ ਪੰਜਾਬੀਓ, ਬਾਕੀ ਗੱਲ ਬਾਅਦ ਦੇ ਵਿੱਚ ਕਰਾਂਗੇ, ਪਹਿਲਾਂ ਆਹ ਖਬਰ ਸੁਣੋ ਜੋ ਅੱਜ ਚੱਲ ਰਹੀ ਆ ਚੈਨਲਾਂ ਤੇ।
ਨਜ਼ਰ ਆ ਰਹੀ ਹੈ। ਖਨੌਰੀ ਬਾਰਡਰ ਦੇ ਨੇੜਲੇ ਇਲਾਕਿਆਂ ਦੇ ਵਿੱਚ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਖਬਰਾਂ ਇਹ ਆ ਰਹੀਆਂ ਨੇ ਕਿ ਵੱਡੀ ਗਿਣਤੀ ਹੈ ਜਿਹੜੇ ਪੁਲਿਸ ਮੁਲਾਜ਼ਮ ਤੁਹਾਨੂੰ ਖਨੌਰੀ ਦੇ ਨੇੜਲੇ ਇਲਾਕਿਆਂ ਦੇ ਵਿੱਚ ਨਜ਼ਰ ਆ ਰਹੇ ਨੇ। ਪੁਲਿਸ ਦੀਆਂ ਗੱਡੀਆਂ ਦੇ ਨਾਲ ਬੱਸਾਂ ਵੀ ਲਿਆਂਦੀਆਂ ਗਈਆਂ ਨੇ। ਕਿਸੇ ਵੱਡੀ ਤਿਆਰੀ ਦੇ ਵਿੱਚ ਹੈ ਪੁਲਿਸ? ਵੱਡਾ ਸਵਾਲ ਇਹੀ ਹੈ, ਕਿਉਂਕਿ ਚੰਡੀਗੜ੍ਹ ਦੇ ਵਿੱਚ ਇੱਕ ਪਾਸੇ ਕੇਂਦਰ ਸਰਕਾਰ ਦੇ ਨਾਲ ਖਨੌਰੀ ਮੋਰਚੇ ਅਤੇ ਸ਼ੰਭੂ ਮੋਰਚੇ ਦੀ ਮੀਟਿੰਗ ਜਾਰੀ ਹੈ, ਪਰ ਦੂਜੇ ਪਾਸੇ ਸੰਗਰੂਰ ਇਲਾਕੇ ਦੇ ਵਿੱਚ ਖਨੌਰੀ ਦੇ ਨੇੜੇ ਤਿੰਨ ਤੋਂ ਚਾਰ ਜ਼ਿਲ੍ਹਿਆਂ ਦੀ ਪੁਲਿਸ ਫੋਰਸ ਮੰਗਵਾਈ ਗਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਬੱਸਾਂ ਵੀ ਨੇ, ਗੱਡੀਆਂ ਵੀ ਨੇ ਤੇ ਜਿਸ ਢੰਗ ਦੇ ਨਾਲ ਇਹ ਤਿਆਰੀ ਕੀਤੀ ਗਈ ਹੈ, ਇਸ ਤੋਂ ਕਈ ਅੰਦੇਸ਼ੇ ਲਾਏ ਜਾ ਰਹੇ ਨੇ, ਖਦਸ਼ੇ ਪ੍ਰਗਟਾਏ ਜਾ ਰਹੇ ਨੇ। ਹਾਲਾਂਕਿ ਜੇ ਕੋਈ ਐਕਸ਼ਨ ਹੁੰਦਾ ਹੈ, ਉਸ ਤੋਂ ਬਾਅਦ ਹੀ ਪਤਾ ਲੱਗੇਗਾ, ਪਰ ਫਿਲਹਾਲ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ ਖਨੌਰੀ ਬਾਰਡਰ ਦੇ ਨੇੜਲੇ ਥਾਵਾਂ ਦੀਆਂ ਨੇ, ਜਿੱਥੇ ਭਾਰੀ ਗਿਣਤੀ ਜਿਹੜੀ ਹੈ ਉਹ ਪੁਲਿਸ ਫੋਰਸ ਤਾਇਨਾਤ ਹੈ। ਲੱਡਾ ਕੋਠੀ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮਾਂ ਨੂੰ ਬੁਲਾਇਆ ਗਿਆ ਹੈ।
ਆ ਤੁਸੀਂ ਖਬਰ ਸੁਣ ਲਈ ਸਾਰੇ ਪੰਜਾਬ ਵਾਲਿਓ, ਖਾਸ ਕਰਕੇ ਜਿਹੜੇ ਨੇੜੇ ਬੈਠੇ ਹੋ ਇੱਥੇ, ਸੰਗਰੂਰ ਵਾਲਿਓ, ਮਾਨਸਾ ਵਾਲਿਓ, ਪਟਿਆਲੇ ਵਾਲਿਓ, ਬਰਨਾਲੇ ਵਾਲਿਓ, ਬਠਿੰਡੇ ਵਾਲਿਓ। ਉਹ ਭਰਾਵੋ, ਤੁਹਾਨੂੰ ਰੱਬ ਦਾ ਵਾਸਤਾ, ਅੱਜ ਦਾ ਦਿਨ ਤਾਸ਼ ਨਾ ਖੇਡੋ, ਅੱਜ ਦਾ ਦਿਨ ਘਰਾਂ 'ਚ ਨਾ ਬੈਠੋ। ਛੱਡ ਦਿਓ ਅੱਜ ਕੰਮਕਾਰ ਆਪਣੇ, ਛੱਡ ਦਿਓ ਖੇਤਾਂ ਦੇ ਕੰਮ, ਘਰਾਂ ਦੇ ਕੰਮ। ਉਹ ਭਰਾਵੋ, ਤੁਹਾਡਾ ਮੋਰਚਾ ਸਿਖਰਾਂ ਤੇ ਆ, ਜਿੱਤ ਦੇ ਬਿਲਕੁਲ ਜਿੱਤ ਕੇ ਆਪਾਂ ਜਿੱਤ ਰਹੇ ਹਾਂ ਮੋਰਚਾ ਆਪਣਾ। ਪਰ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਗੁੰਡਾਗਰਦੀ ਦੇ ਉਤਰ ਆਈ ਆ। ਉਹਨੇ ਤਾਂਹੀਓ ਮੀਟਿੰਗ ਦਾ ਸਮਾਂ ਬਦਲ ਕੇ ਅੱਜ 11 ਵਜੇ ਦਾ ਰੱਖਿਆ ਵੀ ਜੇਕਰ ਅੱਜ ਕਿਸਾਨਾਂ ਨੇ ਸਾਡੀਆਂ ਮੰਗਾਂ ਤੇ ਸਹਿਮਤੀ ਨਾ ਕੀਤੀ ਤਾਂ ਜਿਹੜੇ ਕਿਸਾਨ ਚੰਡੀਗੜ੍ਹ ਆਇਆ, ਉਹਨਾਂ ਨੂੰ ਉੱਥੇ ਹੀ ਘੇਰ ਕੇ ਗ੍ਰਿਫਤਾਰ ਕੀਤਾ ਜਾਊਗਾ ਤੇ ਬਾਕੀ ਜਿਹੜੇ ਕਿਸਾਨ ਮੋਰਚੇ 'ਚ ਆ, ਉਹਨਾਂ ਤੇ ਜਿਹੜੀ ਇਹ ਪੁਲਿਸ ਫੋਰਸ ਇਕੱਠੀ ਕੀਤੀ ਗਈ ਆ, ਉਹਦੇ ਵੱਲੋਂ ਹਮਲਾ ਕਰਵਾਇਆ ਜਾਊਗਾ। ਤੇ ਤੁਹਾਡਾ ਜਿਹੜਾ ਮੋਰਚਾ 13 ਮਹੀਨਿਆਂ ਤੋਂ ਚੱਲ ਰਿਹਾ, ਜਿਹੜਾ ਆਪਾਂ ਜਿੱਤ ਵੱਲ ਵਧੇ ਹੋਏ ਆ, ਮੋਰਚਾ ਜਿੱਤ ਕੇ ਜਾਣਾ, ਉਹਨੂੰ ਖੇਰੂ ਖੇਰੂ ਕਰਨ ਦੀਆਂ ਸਕੀਮਾਂ, ਬਿਲਕੁਲ ਤਿਆਰ ਬਰ ਤਿਆਰ ਫੌਜਾਂ ਖੜ੍ਹੀਆਂ ਨੇ। ਸੋ ਭਰਾਵੋ, ਵਹੀਰਾਂ ਕੱਤੋ, ਟਰੈਕਟਰ ਜੋੜੋ, ਗੱਡੀਆਂ ਹੱਕੋ, ਆਓ ਖਨੌਰੀ ਮੋਰਚੇ ਤੇ, ਸ਼ੰਭੂ ਮੋਰਚੇ ਤੇ ਆਪਾਂ ਬੈਠ ਕੇ ਰਾਖੀ ਕਰੀਏ। ਹੁਣ ਘਰਾਂ 'ਚ ਬੈਠਣ ਦਾ ਸਮਾਂ ਨਹੀਂ ਭਰਾਵੋ। ਇਹ ਅੱਜ ਤੁਹਾਡੀ ਅਣਖ ਨੂੰ, ਤੁਹਾਡੀ ਅਣਖ ਨੂੰ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਵੰਗਾਰ ਰਹੀ ਆ। ਸੋ ਭਰਾਵੋ, ਜੇ ਤੁਹਾਡੇ 'ਚ ਅਣਖ ਆ, ਜ਼ਮੀਨਾਂ ਨੂੰ ਪਿਆਰ ਕਰਦੇ ਹੋ, ਪੰਜਾਬ ਨੂੰ ਪਿਆਰ ਕਰਦੇ ਹੋ, ਤਾਂ ਆਓ ਬਾਰਡਰਾਂ ਤੇ ਆਓ।